YouTube channel ਵੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ Gurinderjit Singh ਨੀਟਾ ਮਾਛੀਕੇ ਵੱਲੋਂ ਬੁਲਾਈ ਹੋਈ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ। ਦੋਸਤੋ, ਕੀ ਹਾਲ ਨੇ ਤੁਹਾਡੇ? ਠੀਕ ਠਾਕ ਹੋ? ਅੱਜ ਐਤਵਾਰ ਦਾ ਦਿਨ ਆ, ਕਿਵੇਂ ਛੁੱਟੀ ਮਨਾ ਰਹੇ ਹੋ ਫਿਰ ਸਾਰੇ ਜਾਣੇ? ਤੇ ਅੱਜ ਮੈਂ ਬੜੀ ਇੱਕ ਤੁਹਾਡੇ ਨਾਲ ਖਾਸ ਖਬਰ ਸਾਂਝੀ ਕਰਨ ਵਾਸਤੇ ਅਹ, ਜਿਵੇਂ ਕਹਿ ਲਾ ਵੀ ਇਹ ਵੀਡੀਓ ਬਣਾਉਣ ਲੱਗਾ। ਤੇ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਮੁਬਾਰਕਬਾਦ ਵੀ ਫਰਿਜਨੋ ਦਾ ਨੌਜਵਾਨ, ਸਿੱਖ ਨੌਜਵਾਨ, ਸਾਬਤ ਸੂਰਤ ਸਿੱਖ ਪੰਜਾਬੀ ਹੋਣਹਾਰ ਗੱਭਰੂ ਰਾਜ ਸਿੰਘ ਬੰਦੇਸ਼ਾ, ਤੇ ਜਿਹੜਾ ਕਿ ਜੈਕਾਰਾ ਮੂਵਮੈਂਟ ਦਾ ਮੈਂਬਰ ਵੀ ਹੈ, ਤੇ ਪਿਛਲੇ ਲੰਮੇ ਸਮੇਂ ਤੋਂ ਉਹ ਫਰਿਜਨੋ ਏਰੀਏ ਦੇ ਵਿੱਚ ਇੱਕ ਸਮਾਜ ਸੇਵੀ ਦੇ ਤੌਰ ਤੇ ਵਿਚਰ ਰਿਹਾ ਹੈਗਾ ਤੇ ਗੁਰਦੁਆਰੇ ਦੇ ਵਿੱਚ, ਗੁਰਦੁਆਰਾ ਨਾਨਕ ਪ੍ਰਕਾਸ਼ ਵਿਖੇ ਉਹ ਅਕਸਰ ਸੇਵਾ ਕਰਦਾ ਵੇਖਿਆ ਜਾਂਦਾ ਤੇ ਗੱਤਕੇ ਦਾ ਬਹੁਤ ਵਧੀਆ ਕੋਚ ਵੀ ਹੈ। ਤੇ ਉਹ ਮੁੰਡਾ ਪਿਛਲੇ ਲੰਮੇ ਸਮੇਂ ਤੋਂ ਫਰਿਜਨੋ ਵਿਖੇ ਜਿਵੇਂ ਕਹਿ ਲਓ ਵੀ ਇੱਥੇ ਵਕੀਲੀ ਦੀ ਪੜ੍ਹਾਈ ਕਰ ਰਿਹਾ ਸੀ, ਲਾ ਕਰ ਰਿਹਾ ਸੀ ਤੇ ਲਾ ਕਰਦੇ ਕਰਦੇ ਨੂੰ ਉਹਨੂੰ as a Fresno Superior Court ਦੇ ਵਿੱਚ ਜੱਜ ਅਪੁਆਇੰਟ ਕੀਤਾ ਗਿਆ ਹੈਗਾ। ਤੇ ਜਿਹੜੀ ਕਿ ਬਹੁਤ ਮਾਣ ਵਾਲੀ ਤੇ ਖੁਸ਼ੀ ਵਾਲੀ ਗੱਲ ਹੈ ਵੀ ਸਾਡਾ ਸਾਬਤ ਸੂਰਤ ਪੰਜਾਬੀ ਸਿੱਖ ਭਰਾ ਇੱਕ ਅਹਿਮ ਕੁਰਸੀ ਦੇ ਉੱਤੇ ਬੈਠਣ ਜਾ ਰਿਹਾ, ਜਿੱਥੇ ਬੈਠ ਕੇ ਉਹ ਜਿਵੇਂ ਕਹਿੰਦੇ ਵੀ ਫੈਸਲੇ ਕਰਿਆ ਕਰੂਗਾ, ਲੋਕ ਹਿੱਤਾਂ ਦੇ ਵਿੱਚ ਫੈਸਲੇ ਕਰਿਆ ਕਰੂਗਾ, ਸੱਚੇ ਸੁੱਚੇ ਫੈਸਲੇ ਕਰਿਆ ਕਰੂਗਾ, ਗੁਰੂ ਦੇ ਫਲਸਫੇ ਨੂੰ ਮੁੱਖ ਰੱਖ ਕੇ ਉਹ ਸਾਡੇ ਭਾਈਚਾਰੇ ਦਾ ਜਿਹੜਾ ਨਾਮ ਆ ਉਹ ਆਪਣੀ ਕਾਬਲੀਅਤ ਦੇ ਤੌਰ ਦੇ ਉੱਤੇ ਉੱਚਾ ਕਰੂਗਾ। ਤੇ ਅੱਜ ਗੁਰੂ ਨਾਨਕ ਪ੍ਰਕਾਸ਼ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ ਤੇ ਉਹ ਉਸ ਸਮੇਂ ਮਾਈਕ ਦੇ ਉੱਤੇ ਆ ਕੇ ਬੋਲੇ ਵੀ, ਕੀ ਕੁਛ ਉਹਨਾਂ ਨੇ ਗੱਲਾਂ ਬਾਤਾਂ ਕਹੀਆਂ, ਆਓ ਤੁਹਾਨੂੰ ਵੀ ਸੁਣਾਉਂਦੇ ਆ। ਤੇ ਬਾਕੀ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਫੇਰ ਕਿਸੇ ਦਿਨ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।
ਆਹ ਮੌਕਾ ਦਿੱਤਾ, ਉਹਨਾਂ ਦੀ ਕਿਰਪਾ ਤੋਂ ਬਿਨਾਂ ਇੱਥੇ ਪਹੁੰਚ ਕੋਈ ਵੀ ਨਹੀਂ ਸਕਦਾ। ਤੇ ਦੂਸਰੇ ਨੰਬਰ ਤੇ ਮੈਂ ਸਾਰੀ ਸੰਗਤ ਦਾ, ਆਪਣੇ ਪਰਿਵਾਰ ਦਾ, ਭਾਈਚਾਰੇ ਦਾ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਅਮ ਮੈਂ ਬਾਹਲਾ ਕੁਝ ਤਿਆਰ ਨਹੀਂ ਕੀਤਾ ਤੇ ਮੈਨੂੰ ਹੁਣ ਇੱਥੇ ਆ ਕੇ ਪਤਾ ਲੱਗਿਆ ਵੀ ਪੰਜ ਦਸ ਮਿੰਟ ਲਾਉਣੇ ਆ, ਮੈਂ ਤਾਂ ਧੰਨਵਾਦ ਹੀ ਕਰਨਾ ਸੀਗਾ। ਤੇ ਸੋ ਅਮ ਮੈਂ ਬੱਚਿਆਂ ਲਈ ਕੁਝ ਕਹਿਣਾ ਚਾਹੁੰਦਾ, ਕਿਉਂਕਿ ਆਹ ਸਿਚੁਏਸ਼ਨ ਦੇ ਵਿੱਚ ਹੋਣਾ ਸਾਡਾ ਸਾਡਾ ਆਮ ਤੌਰ ਤੇ ਸੇਵਾ ਦਾ ਕੰਮ ਆ, ਸਰੋਪੇ ਦੇਣਾ ਨਾ ਕਿ ਲੈਣਾ। ਤੇ ਸੋ ਫਿਰ ਆਹ ਸਿਚੁਏਸ਼ਨ ਆਉਂਦੀ ਨਹੀਂ ਨਾ ਅਕਸਰ। ਸੋ ਪਰ ਮੈਂ ਬੱਚਿਆਂ ਨੂੰ ਕੁਝ ਕਹਿਣਾ ਚਾਹੁੰਦਾ, ਜਿਹੜਾ ਮੈਨੂੰ ਮਤਲਬ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਗਵਰਨਰ ਤੋਂ ਅਪਾਇੰਟਮੈਂਟ ਜਿਹੜੀ ਮਿਲੀ ਆ, ਜਿਹੜਾ ਅਹੁਦਾ ਮਿਲਿਆ ਵਾ, ਇਹ ਸੰਗਤ ਦੀ ਕਿਰਪਾ ਤੋਂ ਬਿਨਾਂ, ਗੁਰੂ ਮਹਾਰਾਜ ਦੀ ਬਖਸ਼ਿਸ਼ ਤੋਂ ਬਿਨਾਂ ਨਹੀਂ ਹੋ ਸਕਦਾ।
ਜੇ ਮੈਂ ਕੋਈ ਆਮ ਬੰਦਾ ਹੁੰਦਾ, ਗੁਰੂ ਮਹਾਰਾਜ ਦੇ ਸਰੂਪ ਦੇ ਵਿੱਚ ਨਾ ਹੁੰਦਾ, ਤਾਂ ਤੁਸੀਂ ਸਾਰਿਆਂ ਨੇ ਇੰਨੀਆਂ ਵਧਾਈਆਂ ਨਹੀਂ ਸੀ ਦੇਣੀਆਂ, ਨਾ ਹੀ ਤੁਸੀਂ ਮਾਣ ਇੰਨਾ ਕਰਨਾ ਸੀਗਾ। ਤੁਹਾਡਾ ਮਾਣ, ਤੁਹਾਡਾ ਹੌਸਲਾ, ਤੁਹਾਡੀ ਖੁਸ਼ੀ ਮੇ ਸਿਰ ਮੱਥੇ। ਗੁਰੂ ਮਹਾਰਾਜ ਸਾਰੇ ਬੱਚਿਆਂ ਨੂੰ ਪ੍ਰੇਰਨ ਕਿ ਉਹ ਗੁਰੂ ਮਹਾਰਾਜ ਦੇ ਸਰੂਪ ਦੇ ਵਿੱਚ ਰਹਿ ਕੇ, ਸੰਗਤ ਦੇ ਵਿੱਚ ਰਹਿ ਕੇ, ਜਿਹੜੇ ਵੀ ਅਲੱਗ-ਅਲੱਗ ਖੇਤਰਾਂ ਦੇ ਵਿੱਚ ਉਹਨਾਂ ਨੇ ਕੋਈ ਵੀ ਕੰਮ ਕਰਨਾ ਵਾ, ਉਹਨਾਂ ਖੇਤਰਾਂ ਦੇ ਵਿੱਚ ਉਹ ਮਤਲਬ ਤਰੱਕੀਆਂ ਕਰਨ। ਮੇਰੇ ਤੇ ਬਹੁਤ ਕਿਰਪਾ ਹੋਈ ਹੈ ਗੁਰੂ ਮਹਾਰਾਜ ਦੀ, ਸਾਡੇ ਪਰਿਵਾਰ ਤੇ ਬਹੁਤ ਕਿਰਪਾ ਗੁਰੂ ਮਹਾਰਾਜ ਦੀ। ਸਾਨੂੰ ਬਹੁਤ ਸੰਗਤ ਮਿਲੀ ਆ। ਸੰਗਤ ਦੇ ਸਹਿਯੋਗ ਦੇ ਨਾਲ ਸਾਨੂੰ ਮਤਲਬ ਇੱਥੇ ਵੀ ਤਰੱਕੀ ਬੱਚਿਆਂ ਦੇ ਵਿੱਚ, ਕਿਉਂਕਿ ਬੱਚੇ ਜਿਉਂ-ਜਿਉਂ ਗੁਰੂ ਮਹਾਰਾਜ ਦੀ ਫੁਲਵਾੜੀ ਵੱਧਦੀ ਆ, ਆਪਣੀ ਤਰੱਕੀ ਹੁੰਦੀ ਆ। ਤੇ ਜੇ ਦੁਨਿਆਵੀ ਕੰਮਾਂ ਦੇ ਵਿੱਚ ਜਿੱਥੇ ਵੀ ਅਸੀਂ ਮਤਲਬ ਅਲੱਗ-ਅਲੱਗ ਖੇ- ਖੇਤਰਾਂ ਦੇ ਵਿੱਚ, ਮੈਂ ਹੁਣ ਲਾਅ ਦੇ ਵਿੱਚ ਕਰਦਾ ਸੀਗਾ, ਤਾਂ ਮੈਨੂੰ ਉੱਥੇ ਬਹੁਤ ਹੌਸਲਾ ਮਿਲਦਾ ਸੀਗਾ ਸੰਗਤ ਤੋਂ। ਤੇ ਮੈਨੂੰ ਇੱਥੋਂ ਇੱਥੇ ਕਈ ਮਤਲਬ ਸੰਗਤ ਦੇ ਅਹ ਸੰਗਤ ਦੇ ਵਿੱਚੋਂ ਅਹ ਜੀਵਾਂ ਨੇ, ਬੰਦਿਆਂ ਨੇ, ਬੀਬੀਆਂ ਨੇ, ਮਾਤਾਵਾਂ ਨੇ, ਭੈਣਾਂ ਨੇ, ਵੀਰਾਂ ਨੇ ਕਿਹਾ ਵੀ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ। ਤੇ ਮੈਂ ਤਾਂ ਕਹਿਣਾ ਬਹੁਤ ਚੰਗਾ ਹੋਇਆ ਵੀ ਤੁਹਾਨੂੰ ਪਤਾ ਨਹੀਂ ਸੀਗਾ, ਕਿਉਂਕਿ ਇੱਥੇ ਆ ਕੇ ਆਪਾਂ ਸਾਰੇ ਗੁਰਸਿੱਖ ਹੀ ਆ। ਕੋਈ ਇੱਥੇ ਵਕੀਲ ਨਹੀਂ ਹੈਗਾ, ਕੋਈ ਇੱਥੇ ਜੱਜ ਨਹੀਂ ਹੈਗਾ। ਤੇ ਮੈਂ ਤਾਂ ਕਹੂੰ ਤੁਸੀਂ ਮੈਨੂੰ ਜੱਜ ਸਾਹਿਬ ਨਾ ਹੀ ਕਹੋ। ਤੇ ਪਰ ਪਰ ਇਹ ਜਿਹੜਾ ਇੱਥੇ ਆਪਾਂ ਗੁਰਸਿੱਖ ਭੈਣ ਭਰਾ ਵਾਂ, ਜਦੋਂ ਆਪਾਂ ਬਾਹਰ ਜਾਂਦੇ ਆ, ਇਸ ਸਰੂਪ ਦਾ ਬਹੁਤ ਬਹੁਤ ਸਤਿਕਾਰ ਹੁੰਦਾ ਵਾ ਤੇ ਗੁਰੂ ਸਾਹਿਬ ਦਾ ਸਤਿਕਾਰ ਹੋ ਰਿਹਾ। ਜੇ ਮੈਨੂੰ ਉਹਨਾਂ ਨੇ ਅਪਾਇੰਟਮੈਂਟ ਦਿੱਤੀ ਆ ਸੁਪੀਰੀਅਰ ਕੋਰਟ ਦੇ ਬੈਂਚ ਤੇ, ਤਾਂ ਉਹਨਾਂ ਨੇ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਬਹੁਤ ਸਤਿਕਾਰ ਕੀਤਾ। ਸਟੇਟ ਆਫ ਕੈਲੀਫੋਰਨੀਆ ਨੇ, ਗਵਰਨਰ ਨੇ, ਉਹਨਾਂ ਨੇ ਆਪਣੇ ਸਰੂਪ ਦਾ ਸਤਿਕਾਰ ਕੀਤਾ ਵਾ। ਤੇ ਮੈਂ ਇਹ ਵੀ ਨਾਲ ਨਾਲ ਸਮਝਦਾ, ਇਹ ਬੱਚਿਆਂ ਲਈ ਆ ਅਗੇਨ, ਮੈਂ ਇਹ ਵੀ ਨਾਲ ਨਾਲ ਸਮਝਦਾ ਵੀ ਜਿੱਥੇ ਉਹਨਾਂ ਨੇ ਇਹ ਇਹ ਸਫਲਤਾ ਦਿੱਤੀ ਆ, ਉੱਥੇ ਨਾਲ ਨਾਲ ਜ਼ਿੰਮੇਵਾਰੀਆਂ ਵੀ ਬਹੁਤ ਆਉਂਦੀਆਂ ਨੇ। ਅਸੀਂ ਕੈਂਪਾਂ ਦੇ ਵਿੱਚ ਜਦੋਂ ਬੱਚਿਆਂ ਦੇ ਨਾਲ ਗੱਲਾਂ ਕਰਦੇ, ਅਸੀਂ ਉਹਨਾਂ ਨੂੰ ਕਹਿੰਦੇ ਆ ਵੀ ਜਦੋਂ ਤੁਸੀਂ ਗੁਰਸਿੱਖੀ ਸਰੂਪ ਦੇ ਵਿੱਚ ਹੁੰਦੇ ਹੋ, ਤੁਸੀਂ ਜਿਵੇਂ ਨਾ ਕੋਈ ਸੁਪਰਮੈਨ ਆ, ਉਹਦੇ ਵਰਦੀ ਪਾਈ ਹੁੰਦੀ ਆ ਤੇ ਸਾਰੇ ਉਹ ਤੋਂ ਉਮੀਦ ਰੱਖਦੇ ਆ ਵੀ ਇਹ ਬੰਦਾ ਸੁਪਰਮੈਨ ਹੋਊਗਾ। ਤੁਸੀਂ ਸੁਪਰਮੈਨ ਦੀ ਤਰ੍ਹਾਂ ਹੋ। ਤੇ ਜਦੋਂ ਆਪਾਂ ਗੁਰੂ ਸਾਹਿਬ ਦਾ ਬਾਣਾ ਪਾ ਲੈਂਦੇ ਆ, ਲੋਕਾਂ ਦੀ ਉਮੀਦ ਆਪਾਂ ਤੋਂ ਇਹ ਹੋਣੀ ਚਾਹੀਦੀ ਆ ਵੀ ਆਪਾਂ ਜਿਹੜੇ ਗੁਰਸਿੱਖਾਂ ਦੇ ਦੈਵੀ ਗੁਣ ਨੇ, ਜਿਹਦੇ ਦੀ ਆਪਾਂ ਥੋੜੀ ਜਿਹੀ ਪਹਿਲਾਂ ਗੱਲ ਕੀਤੀ ਸੀਗੀ, ਨਿਮਰਤਾ, ਸਤ, ਸੰਤੋਖ, ਪ੍ਰੇਮ, ਪਿਆਰ, ਕਿ ਉਹ ਗੁਣ ਆਪਣੇ ਦੇ ਆਪਣੇ ਵਿੱਚੋਂ ਨਿਕਲਣ, ਉਹ ਖੁਸ਼ਬੂ ਗੁਰੂ ਸਾਹਿਬ ਦੀ, ਉਹ ਸਿੱਖੀ ਦੀ ਖੁਸ਼ਬੂ ਲੋਕਾਂ ਤੱਕ ਪਹੁੰਚੇ, ਤਾਂ ਕਿ ਲੋਕ ਕਹਿਣ ਵੀ ਇਹ ਗੁਰਸਿੱਖ ਨੇ। ਇਹ ਕਿਸੇ ਇੱਕ ਬੰਦੇ ਦੀ ਗੱਲ ਨਹੀਂ ਹੈਗੀ, ਹਰ ਗੁਰਸਿੱਖ ਤੋਂ ਇਹੀ ਉਮੀਦ ਰੱਖਣੀ ਚਾਹੀਦੀ ਆ।
ਜਦੋਂ ਅੰਗਰੇਜ਼ ਪੰਜਾਬ ਦੀ ਧਰਤੀ ਤੇ ਪਹੁੰਚੇ ਸੀਗੇ ਤੇ ਉਹਨਾਂ ਨੇ ਸਿੱਖਾਂ ਬਾਰੇ ਲਿਖਤਾਂ ਲਿਖੀਆਂ, ਉਹਨਾਂ ਨੇ ਇਹ ਇਹ ਜਿਹੀਆਂ ਗੱਲਾਂ ਲਿਖੀਆਂ ਵੀ ਜਿਹੜੇ ਗੁਰਸਿੱਖ ਹੁੰਦੇ ਆ, ਜਦੋਂ ਕੋਈ ਉਹਨਾਂ ਨੂੰ ਦੇਖਦਾ ਉਹਨਾਂ ਦੇ ਵਿੱਚ ਠੰਡ ਪੈ ਜਾਂਦੀ ਆ। ਤੇ ਮੈਂ ਗੁਰੂ ਸਾਹਿਬ ਤੋਂ ਇਹੀ ਅਰਦਾਸ ਕਰਦਾ ਕਿ ਉਹ ਮਨ ਨੀਵਾਂ ਰੱਖਣ, ਮੱਤ ਉੱਚੀ ਰੱਖਣ ਮੇਰੀ, ਆਪਣਾ ਮਿਹਰ ਭਰੇ ਹੱਥ ਰੱਖਣ, ਤੇ ਜਿਹੜੇ ਦੇਹ ਸ਼ਿਵਾ ਬਰ ਮੋਹਿ ਇਹ ਵਾਲੀ ਅਰਦਾਸ ਆ, ਸ਼ੁਭ ਕਰਮਨ ਤੇ ਕਬਹੂ ਨਾ ਟਰੋ। ਗੁਰੂ ਮਹਾਰਾਜ ਆਪ ਅੱਗੇ ਹੋ ਕੇ ਸਾਰੇ ਕੰਮ ਕਰਾਉਣ, ਜੋ ਵੀ ਫੈਸਲੇ ਲੈਣੇ ਆ ਉਹ ਸੱਤ ਹੋਣ, ਜੋ ਵਿਚਰਨਾ ਉਹ ਨਿਮਰਤਾ ਦੇ ਨਾਲ ਹੋਵੇ ਤੇ ਪ੍ਰੇਮ ਭਾਵਨਾ ਮਤਲਬ ਸਾਰਿਆਂ ਨੂੰ ਮਹਿਸੂਸ ਹੋਵੇ ਗੁਰਸਿੱਖੀ ਦੀ। ਤੁਹਾਡਾ ਮੈਂ ਧੰਨਵਾਦੀ ਹਾਂ। ਮੈਂ ਬਸ ਇੰਨਾ ਹੀ ਕਹਿਣਾ ਚਾਹੁੰਦਾ, ਗੁਰੂ ਮਹਾਰਾਜ ਦੀ ਬਹੁਤ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਜੇ ਨੂੰ ਦੇਖਣਾ ਚਾਹੀਦਾ।
ਹੁਣ ਅੱਜ ਤੋਂ ਅਸੀਂ ਇਹਨਾਂ ਨੂੰ ਜੱਜ ਸਾਹਿਬ ਵੀ ਮੈਂ ਕਿਹਾ ਬੇਨਤੀ ਕਰੀ ਵੀ ਕਹਿਣ ਲੱਗ ਜਾਣਾ। ਸੋ ਜਿਨ੍ਹਾਂ ਨੂੰ ਸਤਿਗੁਰਾਂ ਨੇ ਕਿਰਪਾ ਕਰਕੇ ਇੱਕ ਬਹੁਤ ਵੱਡੇ ਅਹੁਦੇ ਤੇ ਨਵਾਜਿਆ, ਸੋ ਜਿਹੜੇ ਕਿ ਫਰਿਜਨੋ ਕਾਉਂਟੀ ਦੇ ਸੁਪੀਰੀਅਰ ਕੋਰਟ ਦੇ ਵਿੱਚ ਜੱਜ ਦੇ ਅਹੁਦੇ ਤੇ ਆਉਣ ਵਾਲੇ ਦਿਨਾਂ ਵਿੱਚ ਸਹੁੰ ਚੁੱਕ ਕੇ ਆਪਣਾ ਅਹੁਦਾ ਸੰਭਾਲਣਗੇ। ਸਿੱਖ ਕੌਮ ਲਈ ਇਹ ਮਾਣ ਵਾਲੀ ਗੱਲ ਆ, ਜਿਹੜੇ ਅਮਰੀਕਾ ਦੀ ਧਰਤੀ ਦੇ ਵਿੱਚ ਪਹਿਲੇ ਗੁਰਸਿੱਖ ਅੰਮ੍ਰਿਤਧਾਰੀ ਬਾਣੀ ਔਰ ਬਾਣੇ ਦੇ ਧਾਰਨੀ। ਕਿਉਂ ਮੈਂ ਬਾਣੀ ਔਰ ਬਾਣੇ ਦੇ ਧਾਰਨੀ ਕਹਿ ਰਿਹਾ? ਕਿਉਂਕਿ ਆਪ ਸਾਰੀ ਸੰਗਤ ਜਾਣਦੇ ਹੋ, ਜਦੋਂ ਵੀ ਇਸ ਸਥਾਨ ਤੇ ਬੱਚਿਆਂ ਦੇ ਕੈਂਪ ਲੱਗਦੇ ਨੇ ਜਾਂ ਜਿੰਨੇ ਵੀ ਧਾਰਮਿਕ ਸਮਾਗਮ ਹੁੰਦੇ ਆ, ਉੱਥੇ ਬਾਣੀ ਦੀ ਸੰਥਿਆ, ਬਾਣੀ ਦੇ ਗੱਤਕੇ ਦੀ ਸੰਥ ਅਭਿਆਸ, ਹੋਰ ਜਿੰਨੇ ਵੀ ਬੱਚਿਆਂ ਨੂੰ ਪਹਿਲਾਂ ਹੀ ਇਸ ਸਥਾਨ ਤੋਂ ਆਪ ਸਿੱਖਿਆ, ਹੁਣ ਪਿਛਲੇ ਪੰਦਰਾਂ ਅਠਾਰਾਂ ਸਾਲਾਂ ਤੋਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਉਹ ਲੱਦੇ ਮੇਵਿਆਂ ਲੱਦੇ ਮੇਵਿਆਂ ਦੇ ਰੁੱਖ ਵਾਤ ਵੇਖੇ ਹੁੰਦਾ ਸੁੱਖ ਨੀ ਬੋਹੜ ਦੀ ਛਾਂ ਜਿਹਾ। ਮੀਰਪੁਰ ਮਿਸਲ ਕੋਲੀ ਜਾਤ ਕਬੂਤਰਾਂ ਦੀ। ਓ ਧੀਆਂ ਪੁੱਤਰ ਨਿਸ਼ਾਨੀ ਜੱਗ ਤੇ ਓਏ, ਧੀਆਂ ਪੁੱਤਰਾ ਪੁੱਤਰਾਂ ਨਿਸ਼ਾਨੀ ਜੱਗ ਤੇ, ਇਹਨਾਂ ਨਾਲੋਂ ਕੀ ਵਸ ਤੋਂ ਪਿਆਰੀ। ਧੀਆਂ ਪੁੱਤਰਾਂ ਨਿਸ਼ਾਨੀ ਜੱਗ ਤੇ, ਇਹਨਾਂ ਨਾਲੋਂ ਨਾ ਕੋਈ ਬਸ ਪਿਆਰੀ।
ਧੀਆਂ ਪੁੱਤਰ ਨਿਸ਼ਾਨੀ ਜੱਗ ਤੇ, ਇਹਨਾਂ ਨਾਲ ਨਾ ਕੋਈ ਵਸਤ ਪਿਆਰੀ।
ਕੀ ਜੋੜੀਏ।
ਧੀਆਂ ਪੁੱਤਰ ਨਿਸ਼ਾਨੀ ਹੁੰਦੇ ਜੱਗ ਤੇ, ਇਹਨਾਂ ਨਾਲ ਨਾ ਕੋਈ ਵਸਤ ਪਿਆਰੀ।